ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈਗਾ ਸਵੇਰ ਦਾ ਗਾ, ਸੱਤ ਵੱਜ ਗਏ ਹੋਣਗੇ, ਦੇਖਿਆ ਤਾਂ ਮੈਂ ਹੈ ਨਹੀਂਗਾ। ਤੇ ਕੱਲ੍ਹ ਜਿਹੜਾ ਦਿਨ ਸੀ ਬਹੁਤ ਹੀ ਗੰਦਾ ਦਿਨ ਸੀ, ਛੇ ਤਰੀਕ ਦਾ। ਇੰਨੀ ਇੰਨੇ ਕਣੀਆਂ ਕਿਣਮਣ ਕਣੀ ਜੀ ਸਾਹ ਦੀ ਨਹੀਂ ਪਈ ਗਿਆ ਮੀਂਹ। ਤੇ ਅੱਜ ਦਿਨ ਵਧੀਆ ਲੱਗਦਾ, ਧੁੱਪ ਕੱਢ ਲਈ ਜੇ ਦਿਨੇ ਹਨਾ ਧੁੱਪ ਰਹੇ। ਧੁੱਪ ਤਾਂ ਕਿਹੜਾ ਕੱਲ ਵੀ ਕੱਢ ਲਈ ਸੀਗੀ, ਪਰ
ਨਹੀਂ ਵੇਲੇ ਤਾਂ ਵਧੀਆ ਕੱਪੜੇ ਸੁੱਕਦੇ ਤੇ।
ਉਹ ਕੱਲ ਵਧੀਆ ਧੁੱਪ ਕੱਢ ਲਈ ਸੀ, ਫਿਰ ਮੀਂਹ ਪੈ ਗਿਆ।
ਆਹ ਕੱਪੜੇ ਪੂਰੇ ਵਧੀਆ ਬਣ ਗਏ ਸੁੱਕ ਕੇ।
ਇਹ ਤਾਂ ਸਿੱਲੇ ਹੋਏ ਪਏ ਨੇ।
ਗਿੱਲੇ ਤਾਂ ਹੋਣੀ ਅੰਦਰ।
ਤੇ ਅੱਜ ਆਪਾਂ ਨੇ ਫੇਰ ਕੱਪੜੇ ਸੁੱਕਣੇ ਪਾ ਦਿੱਤੇ, ਕੱਲ ਵਾਲੀ ਨੇਗੇ। ਅੱਜ ਤਾਂ ਹਜੇ ਧੋਵਾਂਗੇ, ਸਾਰੀਆਂ ਕਰਦੇ ਆ ਸਫਾਈਆਂ ਸਫੂਈਆਂ, ਰੱਬ ਧੁੱਪ ਲਾਵੇ ਹਨਾ। ਤੇ ਬੀਬੀ ਕਰਦੀ ਹੈ ਕੜੀ ਦੀ ਤਿਆਰੀ, ਹਰੀ ਮਿਰਚ ਟਮਾਟਰ ਵਗੈਰਾ ਚੀਰਦੀ ਆ। ਰਾਤ ਅਸੀਂ ਚਟਣੀ ਬਣਾਈ ਸੀਗੀ ਵੀ ਹਨਾ ਸਵੇਰੇ ਕੜੀ ਬਣਾ ਲਾਂਗੇ। ਤੇ ਬੀਬੀ ਕੜੀ ਦੀ ਤਿਆਰੀ ਕਰਦੀ ਹੈਗੀ, ਮੈਂ ਕੱਪੜੇ ਸੁੱਕਣੇ ਪਾ ਕੇ ਜਾਂਦੀ ਆ ਮੱਝਾਂ 'ਚ। ਹਜੇ ਮੱਛਰਦਾਨੀ ਚੱਕਣੀ ਆ ਜਾ ਕੇ, ਪਹਿਲਾਂ ਮੱਛਰਦਾਨੀ ਚੱਕਦੀ ਆ, ਫਿਰ ਗੋਹਾ ਕੂੜਾ ਹਨਾ ਪਿਆ ਹੈਗਾ ਸਿੱਟਣ ਵਾਲਾ, ਉਹ ਸੁੱਟਦੀ ਆਂਗੀ। ਸਰਦਾਰ ਜੀ ਜਾਂਦੇ ਨੇ ਗੁਰਦੁਆਰੇ, ਉਹਨਾਂ ਤਾਂ ਹੁਣ ਐਂ ਪਤਾ ਟਾਈਮ ਲੱਗੂ ਉੱਥੇ।
ਕਹਿੰਦਾ ਮੈਂ ਕਰਕੇ ਜਾਊਂ ਸਾਰਾ।
ਤੇ ਆਪਾਂ ਆਪਣਾ ਕੰਮ ਕਰਦੇ
ਚੱਲ ਮਸ਼ੀਨ ਚਲਾਈ।
ਹਾਂ। ਮਸ਼ੀਨ ਚਲਾਈ, ਗੱਦੇ ਦਾ ਕਵਰ ਪਾਇਆ ਈ। ਇਸ ਅੱਜ ਭੋਗ ਆ ਗੁਰਦੁਆਰੇ, ਦੁੱਧ ਫੜਾਉਣ ਜਾਂਦੇ ਨੇ। ਆਹ ਕਾਪੀ ਦੁੱਧ ਵਾਲੀ ਆ?
ਉਹ ਤਾਂ ਲੈ ਕੇ ਨਹੀਂ ਗਿਆ ਜੀ। ਤੂੰ ਪਾਇਆ ਆ।
ਦੁੱਧ ਤਾਂ ਪਾਇਆ, ਫੜਾਉਣ ਜਾਂਦਾ ਗੁਰਦੁਆਰੇ।
ਦੁੱਧ ਤੋਂ ਫੜਾ ਕੇ ਫੜਾ ਜਾਂਦਾ। ਕਹਿੰਦਾ ਕਾਕੰਡਾ ਪਾ ਕੇ ਫੇਰ ਹੀ ਜਾਊਂ।
ਲੋ ਜੀ, ਤਾਰ ਭਰ ਗਈ ਹੈ।
ਕਹਿੰਦਾ ਕਾਕੰਡਾ ਪਾ ਕੇ, ਕਹਿੰਦਾ ਫੇਰ ਹੀ ਨਹਾਊਂ, ਫੇਰ ਜਾਊਂ।
ਹਾਂ, ਕਿਰਨ ਦੁੱਧ ਫੜਾਇਆ, ਉਹ ਆ ਕੇ ਨਹਾ ਕੇ ਵਗ ਜੂਗਾ। ਦੁੱਧ ਵਾਲੀ ਕਾਪੀ ਜੇਬ 'ਚ ਰਹਿ ਗਈ, ਹੁਣ ਮੈਂ ਸੁੱਟ ਕੇ ਗਿਆ। ਅੱਠ ਚਾਰ ਪੈਂਤਾਲੀ। ਆਪ ਤਾਂ ਕੌਲਾ ਚਾਹ ਭਾਂਡਾ ਆਪਦਾ ਫੜਾ ਦੀ, ਮਾਂ ਦਾ ਮੈਂ ਭਾਂਡੇ। ਲੋ ਜੀ, ਕੜੀ ਬਣ ਗਈ ਆਪਣੀ। ਸਰਦਾਰ ਜੀ ਹੁਣ ਆਏ ਨੇਗੇ ਤੇ ਕੜੀ ਬਣ ਗਈ ਆ ਇੱਧਰ।
ਸੁਖਮਨ ਲਾ ਰਹੀ ਹੈ ਪੋਚੇ, ਗੁਰਮਨ ਲਾ ਰਹੀ ਹੈ ਪੋਚੇ। ਬੀਬੀ ਨੇ ਕੜੀ ਬਣਾਤੀ। ਮੈਂ ਇਧਰੋਂ ਗੱਦਿਆਂ ਦੇ ਕਾਵਰ ਧੋਤੇ ਪਏ ਨੇ, ਗੱਦੇ ਰਾਹ ਗੱਦੇ ਰਾਹ ਦੂਜੇ ਗੱਦੇ ਉਹਦੇ ਧੋਤੇ ਸੀ। ਜਾਲੀ ਚੱਕਤੀ, ਅੰਦਰਲੀਆਂ ਖੋਲੀਆਂ ਸੰਭਰਤੀਆਂ, ਬਾਹਰਲੀਆਂ ਖੋਲੀਆਂ ਸੰਭਰਤੀਆਂ। ਕੱਖ ਪੈ ਜਾਣਗੇ। ਕੱਖ ਕੰਡਾ ਬੇਹੱਥ ਬੇਹਾ ਚੱਕ ਚੱਕ ਕੱਟੀਆਂ ਨੂੰ ਪਾਤਾ ਦਾਣਿਆਂ ਵਾਲਾ। ਤੇ ਤਿੱਤਰ ਵੀ ਵਿਚਾਰੇ ਐ ਫਿਰਦੇ ਨੇ ਧੁੱਖਣ ਪਾਣੀ। ਹੁਣ ਮਾੜਾ ਸੁੱਕ ਜਾਂਦੇ, ਫਿਰ ਕਣਕ ਦੀ ਮੁੱਠੀ ਪਾਵਾਂਗੇ ਇਹਨਾਂ ਨੂੰ ਵਿਹੜੇ 'ਚ ਚਿੜੀਆਂ ਘੁੱਗੀਆਂ ਨੂੰ। ਧੋਤਾ ਗਿਆ ਕਾਵਰ, ਥੋੜਾ ਜਿਹਾ ਗੇੜਾ ਹੋਰ ਆ ਜਾਣ ਦੋ, ਫਿਰ ਬੀਬੀ ਦਾ ਕੰਬਲ ਧੋਣ ਵਾਲਾ ਉਹ ਧੋਵਾਂਗੇ। ਇੱਕ ਵਾਰ ਬੀਬੀ ਦਾ ਕੰਬਲ ਪਾ ਦੂੰਗੀ। ਕਲਾ ਕਲਾ ਪੈ ਜਾਂਦਾ ਮਸ਼ੀਨ 'ਚ ਕੱਪੜਾ। ਤੇ ਹੁਣ ਪਹਿਲਾਂ ਸਿੱਟਦੇ ਆ ਗੋਹਾ ਤੇ ਫੇਰ ਮੱਝਾਂ ਨਮਾਉਣੇ ਆਂਗੇ। ਕੰਮ ਆਪਣੇ ਹੀ ਚੱਲਦੇ ਰਹਿਣਗੇ। ਝਾੜ ਚੱਕ ਲੈ ਰੱਬ, ਫੇਰ ਤਾਂ ਸਾਰੇ ਕੰਮ ਬਣ ਜਾਣਗੇ। ਜਿਹੜੇ ਰਹਿਤ ਖੂਹਤ ਨੇ ਨਾ, ਸਾਰੇ ਕੰਮ ਬਣ ਜਾਣਗੇ। ਅੱਜ ਹੀ ਜਦੋਂ ਦਿਨ ਸੋਹਣਾ ਹੋ ਗਿਆ, ਮੀਂਹ ਨਹੀਂ ਪਿਆ ਹੈਗਾ। ਆ ਵਰਦੀਆਂ ਬੁਰਦੀਆਂ ਨੂੰ ਸਾਰੀਆਂ ਨੂੰ ਹੁਣ ਕੱਲ ਨੂੰ ਸਕੂਲ ਲੱਗਿਆ ਜੀ ਹਨਾ, ਕੀ ਪਤਾ ਹੱਥ ਨੂੰ ਛੁੱਟੀਆਂ ਨਾ ਵੱਜ ਜਾਣ। ਸਾਰੀਆਂ ਧੁੱਪੇ ਕੱਢਤੀਆਂ, ਸਿੱਲ ਜੀ ਹੋਈ ਪਈ ਆ ਸਾਰੇ ਕੱਪੜਿਆਂ 'ਚੋਂ। ਤੇ ਪਤਾ ਨੀ ਤਾਂ ਮੱਝ ਸਾਡੀ ਸੂਆ ਮੰਨਦੀ ਆ, ਕੱਖ ਕੁੱਖ ਜਮੀ ਨਹੀਂ ਖਾਂਦੀ। ਪਤਾ ਨੀ ਕੀ ਤਾਂ ਉਹਨੂੰ ਹੋਇਆ ਕੀ ਨਾ। ਹਜੇ ਉਹ ਡਾਕਟਰ ਨੂੰ ਦਿਖਾਉਣੀ ਆ ਮੱਝ। ਹੁਣ ਤਾਂ ਗਾਲਾ ਪੱਟ ਲਿਆ, ਕੱਲ ਤਾਂ ਉਹਨੇ ਗਾਲਾ ਵੀ ਨਹੀਂ ਪੱਟਿਆ ਸਾਰਾ ਦਿਨ। ਪਤਾ ਨੀ ਕੀ ਕਾਰਨ, ਜਦੋਂ ਚੱਡਾ ਵੀ ਸੁੱਕ ਗਿਆ, ਜਦੋਂ ਕੁਛ ਖਾਧਾ ਹੀ ਨਹੀਂ ਹਨਾ। ਤੇ ਐ ਖੋਲੀਆਂ ਚ ਬਾਹਰੇ ਕੱਟੀਆਂ ਬੱਸੀਆਂ ਨੂੰ ਪੁਰਾਣੇ ਜਿਹੜੇ ਫਿਰਦੇ ਇਹ ਕੱਖ ਪਏ ਤੀ, ਐ ਦਾਣਾ ਪਾਤਾ, ਉਧਰ ਦਾਣਾ ਪਾਤਾ। ਹੁਣ ਇੱਧਰ ਸਫਾਈ ਹੋਈ ਹੋਈ ਇੱਥੇ ਵੱਜ ਜਾਣਗੀਆਂ, ਫਿਰ ਉਹ ਅੰਦਰੋਂ ਕਰ ਦਾਂਗੇ ਸਫਾਈ। ਸਰਦਾਰ ਜੀ ਨਮਾਉਂਦੇ ਮੱਝਾਂ। ਲੋ ਜੀ, ਟਾਈਮ ਹੈਗਾ ਹੁਣ ਵੱਜ ਗਏ ਨੇਗੇ ਤਿੰਨ। ਆਪਾਂ ਨੇ ਦਾਲ ਤਾਂ ਰੱਖੀ ਇੱਧਰ ਮੂੰਗੀ ਦੀ, ਰਿੱਝੀ ਜਾਂਦੀ ਸਲੋ ਸਲੋ ਤੇ ਦੋ ਸੌ ਤੇ ਰਿੱਝਦੀ ਆ। ਤਿੰਨ ਵੱਜ ਗਏ, ਦਾਲ ਧਰ ਦਿੱਤੀ ਆਪਾਂ ਨੇ। ਭਾਂਡਿਆਂ ਦਾ ਟੋਕਰਾ ਹੁਣ ਮਾਂਜ ਕੇ ਹਟੀਆਂ, ਪਹਿਲਾਂ ਚਾਹ ਪਾਣੀ ਕਰਿਆ, ਹੁਣ ਭਾਂਡਿਆਂ ਦਾ ਟੋਕਰਾ ਮਾਂਜਿਆ, ਦਾਲ ਧਰੀ ਹੈ। ਤੇ ਮੁੜ ਕੇ ਸਵੇਰੇ ਬਲੌਗ ਨਹੀਂ ਬਣਿਆ ਹੈਗਾ, ਮੁੜ ਕੇ ਸਵੇਰੇ ਬਲੌਗ ਨਹੀਂ ਬਣਿਆ। ਹੁਣ ਮੈਂ ਕਿਹਾ ਚੱਲ ਇੱਧਰ ਆਉਣਾ ਸਾਈਡ 'ਚ ਇੱਕ ਨਾ ਆਪਣੇ ਕੋਈ ਨਾ ਕੋਈ ਰਿਸ਼ਤੇਦਾਰ ਆ ਜਾਂਦਾ ਗਾ, ਕਿਉਂਕਿ ਪਾਪਾ ਜੀ ਦਾ ਪਤਾ ਲੈਣ ਅੱਜ ਮੈਂ ਉਹ ਕੱਟੀ ਉੱਥੇ ਬੰਨਤੀ, ਉੱਥੇ ਉਹ ਅੱਚ ਵੀ ਕਰੀ ਜਾਂਦੀ ਵੀ ਮੈਂ ਕੱਲੀ ਬੰਨਤੀ। ਮੈਂ ਅੱਜ ਬਾਹਰ ਬੰਨਦਾ ਨਹੀਂ, ਆਸਾਨ ਸੀਗੀ ਉਰੋਂ ਉੱਥੇ। ਤੇ ਹੁਣ ਕੱਖਾਂ ਤੇ ਮੱਝਾਂ ਮੁੱਝਾਂ ਬੰਨਣ ਦਾ ਵੀ ਬਸ ਟਾਈਮ ਆ ਕਾ, ਅੱਧੇ ਪੌਣੇ ਘੰਟੇ ਨੂੰ ਬੰਨਾਂਗੇ, ਹਜੇ ਤਾਂ ਤਿੰਨ ਹੀ ਵਜੇ ਨੇ ਫਿਰ, ਕਿਉਂਕਿ ਅੰਦਰ ਸਾਰੀ ਰਾਤ ਰਹਿਣਗੇ, ਗਿੱਲਾ ਵਾਲਾ ਕਰ ਦਿੰਦੀਆਂ ਨੇ। ਫੀਡ ਖੜਾ ਫੀਡ ਨਾਲ ਅੱਜ ਤਾਂ ਬਿੰਦ ਚ ਲੈਂਦੀਆਂ ਨੇਗੀਆਂ। ਤੇ ਬੀਬੀ ਪਹਿਲਾਂ ਅੱਜ ਭੋਗ ਸੀਗਾ ਸਾਡੇ ਵੀ, ਮਾਂ ਪੁੱਤੋ ਭੋਗ ਤੋਂ ਆਏ ਨੇਗੇ, ਆ ਕੇ ਹੁਣ ਦਮ ਲੈਤਾ ਗਾ। ਸੁਖਮਨ ਹੋਰੀਆਂ ਅੱਜ ਨਹਾਤੀਆਂ ਨੇ ਕੇਸੀ, ਸਵੇਰੇ ਸਕੂਲ ਲੱਗੂਗਾ ਉਹਨਾਂ ਦਾ, ਸਵੇਰੇ ਲੱਗੂਗਾ ਜੀ ਸਕੂਲ ਸੁਖਮਨ ਹੋਰੀਆਂ ਦਾ। ਤੇ ਅਹੇ ਪਤਾ ਨਹੀਂ ਵੀ ਹੱਥ ਨੇ ਛੁੱਟੀਆਂ ਵੱਧ ਜਾਣ, ਵਧਣ ਦੇ ਚਾਂਸ ਤਾਂ ਹੈ ਨਹੀਂ ਗੇ ਹਨਾ। ਵੀ ਅੱਜ ਸੋਹਣੀ ਧੁੱਪ, ਅੱਜ ਸਾਡੇ ਮੀਂਹ ਨਹੀਂ ਪਿਆ, ਅੱਜ ਸੱਤ ਤਰੀਕ ਹੈਗੀ, ਅੱਜ ਮੀਂਹ ਨਹੀਂ ਪਿਆ ਹੈਗਾ। ਤੇ ਵਿੱਚ ਖਬਰਾਂ ਆਈ ਜਾਂਦੀਆਂ ਨੇ ਵੀ ਪੰਦਰਾਂ ਤਰੀਕ ਤੱਕ ਛੁੱਟੀਆਂ ਹੋਣ ਦਾ ਜਾਂ ਹੋਣ ਦਾ ਚਾਂਸ ਹੈਗਾ, ਪਰ ਹੁਣ ਬੱਚਿਆਂ ਦੇ ਅੱਠ ਤਰੀਕ ਨੂੰ, ਨੌ ਤਰੀਕ ਨੂੰ ਪੇਪਰ ਸੀ ਸੁਖਮਨ ਹੋਰੀਆਂ ਦਾ ਪਿਓ, ਗਾਹਾਂ ਹੋ ਗਏ ਪੇਪਰ, ਤਿੰਨ ਚਾਰ ਦਿਨ ਗਾਹਾਂ ਵੱਧ ਗਏ ਨੇ ਪੇਪਰਾਂ ਦੀ ਤਰੀਕ, ਡੇਟ ਸ਼ੀਟ ਵਧਾ ਦਿੱਤੀ ਹੈਗੀ, ਕਿਉਂਕਿ ਬੱਚਿਆਂ ਦੀ ਪੜ੍ਹਾਈ ਵੀ ਹੈ ਨਾ ਖੜੀ ਹੈਗੀ। ਤੇ ਰੱਬ ਦਿਨ ਲਾਵੇ ਨੇ ਬੱਚਿਆਂ ਦੀ ਪੜ੍ਹਾਈ ਚੱਲੇ ਨੇ, ਫਸਲਵਾੜੀ ਦੀ ਗੌਰ ਹੋਵੇ, ਜੇ ਧੁੱਪਾਂ ਪੈਣ ਤਾਂ ਸਪਰੇਅ ਹੋਵੇ, ਪਦਾਨ ਸਿੱਟੀ ਜਾਵੇ, ਰੇਹ ਰੇਹ ਤੇਲ ਸਿੱਟਿਆ ਜਾਵੇ, ਜਿਹੜੀਆਂ ਜੀਰੀਆਂ ਪਾਣੀ ਜੀ ਦਾਬ ਆ ਗਈਆਂ। ਤੇ ਸਰਦਾਰ ਜੀ ਨੂੰ ਹੁਣ ਮੈਂ ਕਿਹਾ, ਮੈਂ ਤੁਸੀਂ ਸਾਨੂੰ ਸੌਦਾ ਲਿਆ ਰੋ ਦਮ ਲੈ ਕੇ ਹਨਾ। ਸਵੇਰ ਦੇ ਗਏ ਨੇ, ਉਹਨਾਂ ਦੇ ਮੇਰੇ ਨਾਲ ਮੱਝਾਂ ਮੁੱਝਾਂ ਸਮਾ ਕੇ ਗਏ ਸੀਗੇ ਸਵੇਰੇ, ਕਿਉਂਕਿ ਮੈਂ ਭਾਰ ਪੂਰ ਨਹੀਂ ਚੱਕਣਾ, ਵੀ ਟੋਕਰ ਟੋਕਰ ਕੱਖ ਕੁੱਖ ਪਵਾ ਦਿੰਦੇ ਨੇ ਹਨਾ, ਨਾਲ ਵੀ ਗੋਹਾ ਕੂੜਾ ਚਕਾ ਦਿੰਦੇ ਨੇਗੇ ਕੋਲੇ ਖੜ ਕੇ। ਅੱਗੇ ਤਾਂ ਮੈਂ ਆਪੀ ਭਰ ਭਰ ਚੱਕ ਲਾਂਦੀ, ਚੱਲ ਇੰਨੇ ਨਾਲ ਸਹਾਰਾ ਹੋ ਜਾਂਦਾ ਬੰਦੇ ਦਾ ਹਨਾ, ਕੋਲੇ ਖੜੇ ਦਾ ਹੀ ਸਹਾਰਾ ਹੋ ਜਾਂਦਾ। ਤੇ ਕੋਲੇ ਖੜੇ ਦਾ ਕਿੰਨੇ ਤਾਂ ਮੱਝਾਂ ਨਮਾਈਆਂ ਨੇ, ਕੱਖ ਪਾਏ ਨੇ, ਗੋਹਾ ਵੀ ਚਕਾਇਆ ਹਨਾ, ਸਾਰੇ ਹੀ ਕਰਾਇਆ ਵਿਚਾਰੇ ਨੇ ਕੰਮ। ਤੇ ਹੁਣ ਬੀਬੀ ਨੂੰ ਉਧਰੋਂ ਕਰਿਆ ਮੈਂ ਕੱਪੜਾ ਲੀੜਾ ਕੀ ਦੇਸ ਦਾ ਦਿਆ ਸਾਰੀ ਸਾਣ ਤੇ ਆ ਗਈ। ਕੁੜੀਆਂ ਨੂੰ ਵੀ ਐਂ ਸੀ ਵੀ ਸਾਡੀ ਮੰਮੀ ਬਿਮਾਰ ਹੈ ਹਨਾ, ਤੇ ਵੀ ਕੱਲ ਨੂੰ ਸਫਾਈਆਂ ਮੰਮੀ ਕਿਵੇਂ ਕਰੂ, ਅੱਜ ਧੁੱਪ ਲੱਗੀ ਆ। ਸੁਖਮਨ ਹੋਰੀਆਂ ਨੇ ਸਾਰਾ ਘਰ ਸਾਫ਼ ਕਰਤਾ, ਸੁੱਚਾਂ ਸਾਚਾਂ ਬੋਰਡ ਬੂੜ ਜੇ ਰਹਿ ਗਏ, ਉਹਨੂੰ ਤਾਂ ਉੱਲੀ ਜੀ ਪੈ ਗਈ, ਕਿਉਂਕਿ ਪੰਦਰਾਂ ਦਿਨ ਹੋ ਗਏ ਝਾੜ ਹੋਏ ਨੂੰ ਹਨਾ। ਉਹ ਉਹਨਾਂ ਨੂੰ ਮੈਂ ਹੱਥ ਨਹੀਂ ਲਾਉਣ ਦਿੱਤਾ, ਮੈਂ ਕਿਹਾ ਪੁੱਤ ਕੋਈ ਨਾ, ਸਮਾਰ ਕੇ ਧੁੱਪਾਂ ਪੈ ਜਾਣ ਦਿਓ, ਮੈਂ ਹਨਾ ਬੁਰਸ਼ ਨਾਲ ਠੀਕ ਕਰ ਦੂੰ ਆਪੀ, ਤੁਸੀਂ ਹੋਰ ਸਫਾਈ ਕਰ ਦਿਓ। ਉਹਨਾਂ ਨੇ ਕਮਰੇ ਸਾਫ਼ ਕਰਤੇ, ਪੋਚੇ ਪੁੱਚੇ ਲਾ ਤੇ, ਚਵਾਰਾ ਸਾਫ਼ ਕਰਤਾ, ਜਾਲੇ ਜੱਪੇ ਸਾਰੇ ਝਾੜ ਦਿੱਤੇ ਨੇ। ਊਂ ਤਾਂ ਪਰਸੋਂ ਚੌਥੀ ਝਾੜੇ ਸੀ ਜਾਲੇ, ਪਹਿਲਾਂ ਵੀ ਧੋਤਾ ਸੀਗਾ, ਕਿਉਂ ਜੇ ਸੱਤਾਂ ਚੁੱਕਣ ਲੱਗ ਜਾਂਦੇ ਨੇ ਫਿਰ ਉਹ ਬੁਰਸ਼ ਨਾਲ ਆਪਾਂ ਸਾਫ਼ ਕਰਦੇ ਹਾਂ ਸੱਤ ਵੀ ਹੁਣ ਮੀਂਹ ਹਟ ਗਿਆ ਹਨਾ।
ਤੇ ਉਹਨਾਂ ਨੇ ਵਿਚਾਰੀਆਂ ਨੇ ਸਫਾਈ ਕਰੀ, ਬੀਬੀ ਨੇ ਰੋਟੀ ਟੁੱਕ ਕਰਿਆ, ਮੈਂ ਕੱਪੜਾ ਲੀੜਾ ਧੋਤਾ, ਸਰਦਾਰ ਜੀ ਨਾਲ ਮੱਝਾਂ ਸਮਾਈਆਂ, ਫਿਰ ਇਹ ਭੋਗ ਤੇ ਗਏ ਕੰਮ ਕਰਕੇ। ਤੇ ਕਹਿੰਦੇ ਹੁੰਦੇ ਨੇ ਮਾਂ ਹੁੰਦੀ ਹੈ ਜਿਹੜੀ ਹਨਾ, ਚਾਹੇ ਸੱਸ ਹੈ, ਸੱਸ ਵੀ ਘਰ ਵਾਲੇ ਦੀ ਮਾਂ ਹੁੰਦੀ ਹੈ, ਜਿਹੜੀ ਆਪਣੀ ਮਾਂ ਹੁੰਦੀ ਹੈ ਉਹ ਵੀ ਮਾਂ ਹੁੰਦੀ ਹੈ। ਜਿਹੜੀਆਂ ਮਾਂ ਦੀਆਂ ਅਰਦਾਸਾਂ ਹੁੰਦੀਆਂ ਨੇ ਹਨਾ, ਉਹ ਆਪਦੇ ਪੁੱਤਾਂ ਧੀਆਂ ਪੋਤਿਆਂ ਪੋਤੀਆਂ ਖਾਤਰ ਇੰਨੀਆਂ ਕਰਦੀਆਂ ਨੇ। ਅਸੀਂ ਇੱਥੇ ਤੱਕ ਪਹੁੰਚੇ ਹਾਂ, ਸਾਡੀ ਬੀਬੀ ਦੀਆਂ ਅਰਦਾਸਾਂ ਤੱਕ ਹੀ ਪਹੁੰਚੇ ਹਾਂ। ਕਹਿੰਦੇ ਮਾਂ ਦੀ ਤਾਂ ਅਰਦਾਸ ਰੱਬ ਰੱਬ ਨੂੰ ਜਾਰੇ ਹਨਾ, ਮਾਂ ਨੂੰ ਰੁਤਬਾ ਦਿੱਤਾ ਹੋਇਆ ਹੈਗਾ। ਤੇ ਮਾਂ ਦੀਆਂ ਅਰਦਾਸਾਂ ਤੱਕ ਅਸੀਂ ਅੱਜ ਤੱਕ ਇੱਥੇ ਤੱਕ ਪਹੁੰਚੇ ਹਾਂ। ਬਹੁਤ ਹੀ ਕੁਛ ਬਣਾ ਲਿਆ ਸੀ ਹਨਾ ਮਾਂ ਦੀਆਂ ਅਰਦਾਸਾਂ ਨੇ। ਧੀਆਂ ਪੁੱਤਾਂ ਲਈ ਮਾਵਾਂ ਅਰਦਾਸਾਂ ਕਰਦੀਆਂ ਹੀ ਆ ਰਹੀਆਂ ਨੇ। ਤੇ ਅਸੀਂ ਇੱਥੇ ਤੱਕ ਪਹੁੰਚ ਗਏ ਹਾਂ ਅੱਜ। ਵਾਹਿਗੁਰੂ ਨੇ ਕਾਸੇ ਦੀ ਟੋਟ ਨਹੀਂ ਛੱਡੀ। ਚਲੋ ਧੀਆਂ ਪੁੱਤ ਤਾਂ ਹਨਾ ਰੱਬ ਦੀ ਦਾਤ ਹੁੰਦੀ ਹੈ, ਹੁੰਦੇ ਆ। ਧੀਆਂ ਧੀਆਂ ਨੇ ਚਾਹੇ ਪੁੱਤ ਹੈ, ਰੱਬ ਦੀ ਦਾਤ ਆਪਾਂ ਨੂੰ ਹਨਾ, ਰੱਬ ਤੇ ਖੜਨਾ ਚਾਹੀਦਾ। ਜੋ ਵੀ ਧੀ ਦਿੱਤੀ ਆ, ਪੁੱਤ ਦਿੱਤਾ, ਸਾਨੂੰ ਧੀ ਤੇ ਪੁੱਤ ਵਿੱਚ ਕੋਈ ਫਰਕ ਨਹੀਂ ਹੈਗਾ। ਤੇ ਬੀਬੀ ਤਾਂ ਸਮਾਂ ਦੀ ਹੁਣ ਪੇਪਰ ਹੁੰਦੇ ਨੇ ਬੱਚਿਆਂ ਦੇ, ਫੇਰ ਕਹਿੰਦੀ ਆ ਮੈਂ ਪਾਠ ਰੱਖਦੀ ਹਾਂ ਕੁੜੀਆਂ ਨੂੰ, ਪਾਠ ਰਾਹੀਂ ਗੁਰੂ ਨਾਲ ਲੋ ਜੋੜ ਰੱਖਿਆ। ਜਦੋਂ ਆਪ ਪਾਠ ਕਰਦੀ ਆ, ਸੁਖਮਨ ਹੋਰੀਆਂ ਨੂੰ, ਗੁਰਮਨ ਹੋਰੀਆਂ ਨੂੰ ਕਹਿ ਦਿੰਦੀ ਆ, ਪੁੱਤ ਮੈਂ ਇੰਨੇ ਪਾਠ ਕਰ ਲਿਆ, ਆਹ ਪਾਠ ਕਰ ਲਿਆ, ਤੁਸੀਂ ਆਹ ਕਰ ਲਓ, ਤੁਹਾਡਾ ਪੇਪਰ ਸੌਖਾ ਹੋ ਜੂ। ਬੱਚਿਆਂ ਨੂੰ ਵੀ ਇਸ ਤਰ੍ਹਾਂ ਹੀ ਗੁਰੂ ਨੇ ਲੜ ਲਾਉਣਾ ਪੈਂਦਾ ਹੈ ਨਾ। ਅਸੀਂ ਤਾਂ ਜੀ ਇੱਥੇ ਤੱਕ ਪਹੁੰਚੇ ਹਾਂ ਹਨਾ, ਮਾਂ ਦੀਆਂ ਅਰਦਾਸਾਂ ਤੱਕ ਇੱਥੇ ਤੱਕ ਪਹੁੰਚੇ ਹਾਂ। ਤੇ ਮੈਨੂੰ ਤਾਂ ਐਂ ਨਹੀਂ ਪਤਾ ਲੱਗਦਾ ਕਿਹੜੀ ਚੀਜ਼ ਸਾਡੀ ਬੀਬੀ ਦੀ ਸਾਂਭੀ ਹੋਈ ਹੈ। ਮੈਂ ਤਾਂ ਐਂ ਪੁੱਛਦਾ ਨਹੀਂ, ਬੀਬੀ ਆਹ ਤਾਂ ਫਲਾਨੀ ਚੀਜ਼ ਕਿੱਥੇ ਧਰੀ ਹੈਗੀ। ਬਸ ਮੈਂ ਤਾਂ ਕੰਮ ਕਰਨ ਵਾਲੀ ਹਾਂ, ਮੈਂ ਮੈਂ ਤਾਂ ਸਾਂਭਣ ਵਾਲੀ ਹਾਂ। ਹੁਣ ਸਬਜ਼ੀ ਬਣਾ ਕੇ ਤਾਂ ਦੇ ਆਉਣੀ ਹੁੰਦੀ ਹਾਂ, ਆਟਾ ਗੁੰਨ ਕੇ ਦੇ ਆਉਣੀ ਹੁੰਦੀ ਹਾਂ, ਦੁੱਧ ਉਬਾਲ ਦੇਣੀ ਆ, ਦਹੀਂ ਜਮਾ ਦੇਣੀ ਆ। ਉਹਨੂੰ ਬੀਬੀ ਨੂੰ ਹੀ ਫਿਕਰ ਹੈਗਾ ਵੀ ਸੁਖਮਨ ਹੋਰਾਂ ਨੇ ਟੀਫਨਾਂ 'ਚ ਕੀ ਪਾਉਣਾ ਹੈਗਾ, ਵੀ ਕਾਹਦੀ ਸਬਜ਼ੀ ਬਣਾਉਣੀ ਹੈਗੀ। ਉਹ ਮੈਂ ਤਿਆਰੀ ਕਰਕੇ, ਸਬਜ਼ੀ ਤਾਂ ਮੈਂ ਹੀ ਬਣਾਉਣੀ ਹੁੰਦੀ ਹਾਂ। ਕਹਿ ਦਿੰਦੀ ਆ ਵੀ ਕਿ ਮੈਨੂੰ ਦੱਸ ਦੇ, ਮੈਂ ਤਿਆਰੀ ਕਰ ਦੇਣੀ ਆ, ਤੇਰੇ ਉੱਧਰ ਵਾਲੇ ਵੱਧ ਕੰਮ ਪਏ ਨੇ। ਤੇ ਟੀਫਨ ਟੂਫਨ ਪੈਕ ਬੀਬੀ ਕਰਦੀ ਆ, ਇਹਨਾਂ ਨਾਲ ਦਮ ਚੜ੍ਹ ਜਾਂਦਾ। ਟੀਫਨ ਟੂਫਨ ਪੈਕ ਬੀਬੀ ਕਰਦੀ ਆ, ਬੋਤਲਾਂ ਪਾਣੀ ਦੀਆਂ ਭਰਨੀਆਂ, ਸੁਖਮਨ ਹੋਰੀਆਂ ਤਿਆਰ ਹੁੰਦੀਆਂ ਨੇ, ਕਿਉਂਕਿ ਸਵੇਰ ਵੇਲੇ ਮੇਰਾ ਇੱਧਰ ਧਾਰਾਂ ਦਾ ਹੋ ਜਾਂਦਾ, ਹੋਰ ਕੰਮ ਹੋ ਜਾਂਦਾ ਹੈ ਨਾ। ਤੇ ਸੁੱਖ ਨਾਲ ਹੁਣ ਲਵੇਰੀਆਂ ਇੱਕ ਹੋਰ ਸੂ ਪਊਗੀ ਆਪਣੀ ਲਵੇਰੀ ਸਮਾਂ ਦੀ। ਸੁੱਖ ਨਾਲ ਕੰਮ ਵਧਣਾ ਹੀ ਹੈਗਾ, ਵਾਹਿਗੁਰੂ ਵਧਾ ਕੇ ਰੱਖੇ ਹੈ ਨਾ। ਤੇ ਜੋ ਵੀ ਮਾਂ ਦੁੱਧ ਦੀਆਂ ਅਰਦਾਸਾਂ ਕਰਦੀ ਹੈ, ਪੁੱਤਾਂ ਦੀਆਂ ਅਰਦਾਸਾਂ ਕਰਦੀ ਹੈ, ਸੁੱਖ ਸ਼ਾਂਤੀ ਦੀਆਂ ਅਰਦਾਸਾਂ ਕਰਦੀ ਹੈ, ਤਾਂ ਮਾਵਾਂ ਦੀਆਂ ਅਰਦਾਸਾਂ ਤੱਕ ਹੀ ਆਪਾਂ ਇੱਥੇ ਤੱਕ ਪਹੁੰਚਦੇ ਹਾਂ ਹਨਾ। ਤੇ ਬਹੁਤ ਘਰਾਂ ਦੇ ਵਿੱਚ ਮੈਂ ਦੇਖਿਆ ਹਨਾ, ਮਾਵਾਂ ਦੀ ਕਦਰ ਨਹੀਂ ਕੋਈ ਕਰਦਾ ਹੈਗਾ, ਤੇ ਦਰਿਆਤਾਂ ਵੀ ਕਰਦਾ ਹਨਾ ਮਾਂ ਪਿਓ ਨਾਲ, ਤੇ ਦਰਿਆਤ ਨਹੀਂ ਕਰਨੀ ਚਾਹੀਦੀ। ਇੱਕ ਤੌੜੀ ਕਹਿੰਦੇ ਹੁੰਦੇ ਨੇ, ਦੋ ਢਿੱਡ ਨਹੀਂ ਕਰਨੇ ਚਾਹੀਦੇ, ਹਨਾ। ਬਾਕੀ ਜਿੱਥੇ ਆਪਦੀ ਸੱਸ ਜਾਂ ਮਾਂ ਖੜ ਜੂ, ਉੱਥੇ ਆਂਢ ਗੁਆਂਢ ਦੀ ਸੱਸ, ਚਾਚੀ, ਤਾਈ ਕੋਈ ਨਹੀਂ ਖੜਦੀ ਹੈਗੀ। ਜਿੱਥੇ ਖੜੂਗੀ ਆਪਦੀ ਸੱਸ ਹੀ ਖੜੂਗੀ, ਹਨਾ। ਤੇ ਚਲੋ ਜੀ, ਮੈਨੂੰ ਨਾ ਕਈ ਵਾਰ ਭੈਣਾਂ ਨੇ ਕਿਹਾ ਸੀ ਤੂੰ ਮਾਂ ਲਈ ਸ਼ਬਦ ਨਹੀਂ ਬੋਲਦੀ। ਮਾਂ ਲਈ, ਮਾਂ ਨੇ ਮਾਂ ਦੀਆਂ ਅਰਦਾਸਾਂ ਤੇ ਕੀ ਆਪਾਂ ਇੱਥੇ ਤੱਕ ਆਏ ਆ ਜੀ, ਹਨਾ। ਤੇ ਵਾਹਿਗੁਰੂ ਮਾਂ ਦਾ ਤਾਂ ਰੁਤਬਾ ਰੱਬ ਤੋਂ ਵੀ ਉੱਪਰ ਹੈਗਾ, ਹਨਾ। ਜੇ ਕਹਿੰਦੇ ਹੁੰਦੇ ਨੇ ਮਾਂ ਆਪਦੀ ਧੀ ਦੇ ਜਾਂ ਪੁੱਤ ਦੇ ਲੇਖ ਲਿਖੇ, ਆਪ ਲੇਖ ਲਿਖੇ ਤਾਂ ਔਖ ਨਾ ਲਿਖੇ ਤੇ ਗਰੀਬੀ ਨਾ ਲਿਖੇ, ਹਨਾ, ਤੇ ਅਮੀਰੀ ਲਿਖੇ, ਦੁੱਖ ਨਾ ਲਿਖੇ, ਸੁੱਖ ਲਿਖੇ। ਤੇ ਮਾਂ ਦੀਆਂ ਅਰਦਾਸਾਂ ਬਸ ਬਹੁਤ ਵੱਡੀ ਅਰਦਾਸ ਹੁੰਦੀ ਹੈ। ਮੈਂ ਤਾਂ ਇਹ ਕਹਿੰਦੀ ਆ ਵੀ ਮਾਂ ਦੇ ਮਾਂ ਤੋਂ ਵੱਡਾ ਕੋਈ ਰੁਤਬਾ ਨਹੀਂ ਹੁੰਦਾ ਤੇ ਮਾਂ ਦੀ ਮਾਂ ਦਾ ਕਹਿਣਾ ਮੰਨਣਾ ਚਾਹੀਦਾ, ਹੈ ਨਾ। ਚਲੋ ਜੀ, ਆਪਾਂ ਬਹੁਤ ਗੱਲਾਂ ਕਰ ਲਈਆਂ, ਅੱਠ ਦਸ ਮਿੰਟ ਹੋ ਗਏ ਮੈਨੂੰ ਲੱਗਦਾ ਗੱਲਾਂ ਕਰਦਿਆਂ ਨੂੰ। ਆਪਾਂ ਮਿਲਦੇ ਹਾਂ ਫੇਰ, ਹੁਣ ਆਪਾਂ ਦਮ ਲੈਂਦੇ ਹਾਂ। ਮੈਂ ਬਸ ਇੰਨੇ ਨਾਲ ਪਸੀਨੋ ਪਸੀਨੀ ਹੋ ਜਾਣੇ, ਦਮ ਚੜ ਗਿਆ ਹੁਣ ਬਸ ਇੰਨਾ ਕੁ ਤੁਹਾਡੇ ਨਾਲ ਗੱਲਾਂ ਕਰ ਲਈਆਂ। ਤੇ ਤਾਂ ਹੀ ਬੀਬੀ ਮੈਨੂੰ ਕਹਿ ਦਿੰਦੀ ਆ, ਕਹਿ ਦਿੰਦੀ ਕੰਮ ਤਾਂ ਸਾਰੀ ਉਮਰ ਕਰਨੇ ਨੇ, ਮੈਂ ਆਪ ਹੀ ਕਰ ਲਿਆ ਕਰੂੰ। ਵੀ ਮੈਨੂੰ ਐ ਹੁੰਦਾ ਵੀ ਚੱਲ ਕੰਮ ਤੇ ਕਰ ਵੀ ਚੱਲ ਵਿਚਾਰੀ ਇਹ ਵੀ ਹਨਾ ਵੀ ਮੈਂ ਕਰ ਸਕਦੀ ਆਂਗੀ, ਵੀ ਚੱਲ ਜਿੰਨੇ ਜੋਗਰੀ ਹੈਗੀ ਆ, ਜਿਹੜਾ ਭਾਰ ਬੋਝ ਆ ਚੱਲ ਮੈਂ ਨਹੀਂ ਕਰਦੀ, ਕੋਠੇ ਕੂਠੇ ਤੇ ਨਹੀਂ ਚੜ੍ਹਦੀ ਹੈਗੀ, ਵੀ ਇੰਨੇ ਨਾਲ ਹੀ ਫਰਕ ਪੈ ਜਾਂਦਾ ਹੈਗਾ ਤੇ ਇੰਨੇ ਨਾਲ ਚੱਲ ਰੈਸਟ ਹੋ ਜਾਂਦੀ ਹੈਗੀ। ਕੋਠੇ ਦਾ ਵੀ ਬਹੁਤ ਫਰਕ ਹੁੰਦਾ ਗਾ ਚੜ੍ਹਨ ਉਤਰਨ ਦਾ, ਹਨਾ। ਜਦੋਂ ਮੈਂ ਕੋਠੇ ਚੜ੍ਹਦੀ ਮੇਰੀ ਧੜਕਣ ਵਾਲੀ ਵੱਧ ਜਾਂਦੀ ਹੈਗੀ। ਚਲੋ ਹੁਣ ਠੀਕ ਆ, ਦਵਾਈ ਨਾਲ ਬਹੁਤ ਫਰਕ ਪੈ ਗਿਆ। ਆਪਾਂ ਬਸ ਇਸ ਡਾਕਟਰ ਤੋਂ ਦੋ ਚਾਰ ਵਾਰਾਂ ਦਵਾਈ ਹੋਰ ਲਿਆਵਾਂਗੇ, ਦੋ ਚਾਰ ਵਾਰ, ਤਿੰਨ ਦਿਨਾਂ ਦੀ ਦਵਾਈ ਹਜ਼ਾਰ ਰੁਪਏ ਦੀ ਆ, ਕੀ ਕਰੂ ਕੋਈ। ਮੈਂ ਕੱਲ੍ਹ ਛੇ ਦਿਨਾਂ ਦੀ ਲਿਆਈ ਆ, ਦੋ ਹਜ਼ਾਰ ਰੁਪਏ ਲਾਇਆ ਜੀ। ਚਲ ਜਦੋਂ ਆਪਾਂ ਨੂੰ ਆਰਾਮ ਆ ਜਾਂਦਾ ਫਿਰ ਆਪਾਂ ਨੂੰ ਪੈਸੇ ਵੀ ਨਹੀਂ ਦੁਖਦੇ, ਹਨਾ। ਤੇ ਪੈਸੇ ਆਪਾਂ ਆਪਦੇ ਲਈ ਹੀ ਕਮਾਉਣੇ ਆ ਵੀ ਆਪਾਂ ਠੀਕ ਠਾਕ ਰਹੀਏ। ਚਲੋ ਜੀ, ਆਪਾਂ ਫੇਰ ਮਿਲਦੇ ਆਂਗੇ। ਆਪਣੀ ਦਾਲ ਵੀ ਨਾ ਥੱਲੇ ਲੱਗ ਜੇ, ਥੋੜਾ ਪਾਣੀ ਪਾ ਕੇ ਆਈ ਸੀ ਮੈਂ। ਪਈ ਜਾਂਦਾ
ਹੂੰ, ਕਾਸੀ ਵਾਲੋਂ ਨੇ ਪਾਇਆ ਸੀ।
ਲਾ ਫਿਰ ਪਹਿਲਾਂ ਤਾਂ ਡੱਬੀ ਡਾਵਾਂ ਸਾਬਣ ਵਾਲੀ, ਜੇ ਆਪਣੀ ਮੀਂਹ 'ਚ ਸਾਰੀ ਸਾਬਣ ਖੁਰ ਜਾਂਦੀ ਹੈ। ਭਾਂਡੇ ਬਰਾ ਕੇ ਪਿਆਂਗੇ, ਮੈਂ ਬੰਨਿਆ ਇਹ ਮੀਂਹ ਹੁੰਦਾ, ਦੇਖੋ ਮੌਸਮ ਦਿਖਾ।
ਆ ਦੇਖੋ, ਮੈਂ ਤੁਹਾਨੂੰ ਦੱਸ ਕਿਹਾ ਸੀ ਨਾ ਮੀਂਹ ਆਊਗਾ। ਆ ਗਿਆ।
ਵੋ ਆ ਗਈਆਂ, ਭੱਜ ਆ ਪਟੌਲੀਆਂ ਲਾਉਣ ਵਾਲਾ ਕਣੀਆਂ ਆ ਗਈਆਂ। ਆਏ ਦੀ ਰੱਬ ਨੇ ਇੰਨਾ ਸੋਹਣਾ ਦਿਨ ਲਾ
ਡੈਡੀ, ਚੱਪਲਾਂ ਪਾ ਲਓ।
ਪੋਤੇ
ਹਾਂ।
ਉਹ ਤਾਂ ਉੱਠ ਕੇ ਆਣੀ ਭਲਾ ਚੱਪਲਾਂ ਤਾਂ ਪਾ ਲੈ, ਚੱਪਲਾਂ ਉੱਥੇ ਕਾਗਜ਼ ਤੇ ਤੁਰਿਆ ਜਾਂਦਾ ਤਿਲਕਦਾ ਗਾ। ਆਏ ਤੀ ਵੀ ਹੁਣ ਨਹੀਂ ਆਉਂਦਾ। ਹਾਂ ਤਾਂ ਪੋਚੇ ਧੋਤੇ ਹੋਏ ਨੇ ਸਾਡੇ ਆ, ਥਾਪੇ ਨਾਲ ਕੁੱਟ ਕੁੱਟ ਕੇ ਪੋਚੇ ਧੋਤੇ ਤੇ ਵੀ ਝਾੜ ਹਟ ਗਿਆ।
ਹਾਂ, ਮੈਂ ਸਾਫ਼ ਕਰਿਆ ਸੀ ਇਹਨਾਂ ਨਾਲ।
ਬੱਬਲ ਅੰਦਰ ਦਾ ਹੀ ਬਹੁਤ ਆ।
ਅੰਦਰ ਮੋਰੀਆਂ ਮੂਰੀਆਂ ਡਾਇਆ ਈ?
ਅੜੀਆਂ ਨਹੀਂ ਬਈ,
ਮੋਰੀਆਂ
ਜਾਮ ਜਿਹੀਆਂ ਹੋ ਰਹੀਆਂ ਨੇ।
ਉਹ ਹੋ ਗਈ, ਲੱਕੜ ਖੁੱਲ ਗਈ।
ਹੂੰ।
ਆ ਪਏ ਨੇ ਪੋਚੇ ਮੇਰੇ ਤੇ, ਫਿਰ ਬਾਹਰ ਤਾਂ ਖਰਾਬ ਹੋ ਜਾਣਗੇ। ਸਰਫ ਪਾ ਕੇ ਵਧੀਆ ਧੋਤੇ ਹੋਏ ਨੇ। ਮੈਂ ਸਭ ਮੈਂ ਕੱਟੀ ਲਿਆ ਪਹਿਲਾਂ ਤਾਂ ਕੰਨਾਂ ਚ ਖੜੀ ਆ। ਦਾਣਾ ਪਾ ਕੇ ਚਾਰ ਵੀ ਢੱਕਣ ਵਾਲਾ ਹੈ। ਨਹੀਂ ਤਾਂ ਆ ਗਏ ਇੱਕਦਮ।
ਜਾਂ ਮੈਂ ਤਾਂ ਹੁੰਦਾ ਉਹ ਆਏਗਾ।
ਪਾ ਕੇ ਫੜ ਲਿਆ ਰੱਬਾ ਸਾਡੇ ਸਾਡਾ। ਮੇਰੀ ਕੱਟੀ ਹੋਊਗੀ ਚੱਲ, ਪਹਿਲਾਂ ਤਾਂ ਕੱਟੀ ਤੋੜ ਕੇ ਲਿਆਵਾਂ। ਅੱਜ ਹੀ ਲਾ ਲਿਆ, ਕਹਿੰਦੀ ਸੀ ਅੱਜ ਹੀ ਨਹੀਂ ਲਾ। ਇੱਕੇ ਦਮ ਹੀ ਨਿਕਲ ਆਇਆ। ਮੈਂ ਸੁਨਿਆ ਪੀਲਾ ਪੱਟ
ਇਹ ਨਹੀਂ ਹਟਦਾ ਹਟਦਾ ਜੀ।
ਐ ਨੀ ਜਿਹਦੀ ਹੋਣ ਦਿੰਦਾ ਇਹ ਰਾਮ ਰਾਮ ਕਰ ਆਪ ਖਾਣਾ ਤਾਂ ਬਸ ਕਰੀ ਆ ਕੰਮ। ਉਹਨਾਂ ਤੇ ਜ਼ਮੀਨ ਤੱਕ ਜਿਹੜਾ ਕਿਤੇ ਨਾ ਹੋ ਜਾਵੇ। ਮਸਾਂ ਕੱਪੜੇ ਸੁਕਾਏ ਨੇ ਅੱਜ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ ਐਂਡ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਾਡੇ ਤਾਂ ਇਹੋ ਜਿਹਾ ਕੁਛ ਹੀ ਹੈ, ਆਪਦੇ ਤੁਸੀਂ ਦੱਸਿਓ ਮੌਸਮ।
ਸਬਜ਼ੀ ਹੀ ਕੁਛ।
ਆਪਦੇ ਦੱਸੋ ਤੁਸੀਂ, ਮੌਸਮ ਬਹੁਤ ਹੀ ਜਾਨ ਮੁੱਠੀ ਚ ਆਈ ਹੋਈ ਹੈਗੀ। ਕਿਵੇਂ ਭੱਜਿਆ ਭਿੱਜ ਗਿਆ ਜਾਂਦਾ। ਬਹੁਤ ਜਾਨ ਮੁੱਠੀ ਚ ਆਈ ਹੋਈ ਆ। ਜਦੋਂ ਧੁੱਪ ਲੱਗ ਜਾਂਦੀ ਆ ਉਦੋਂ ਤਾਂ ਹਨਾ ਮਨ ਨੂੰ ਕੁਛ ਐ ਮਿਲ ਜਾਂਦਾ ਗਾ, ਸ਼ਾਂਤੀ ਹੋ ਜਾਂਦੀ ਆ ਵੀ ਚੱਲ ਧੁੱਪ ਨਿਕਲੀ, ਹੁਣ ਕੱਲ੍ਹ ਨੂੰ ਵੀ ਨਿਕਲੂਗੀ। ਬਸ ਅੱਧਾ ਦਿਨ ਧੁੱਪ ਨਿਕਲਦੀ ਆ, ਅੱਧੇ ਦਿਨ ਤੋਂ ਬਾਅਦ ਮੀਂਹ ਪੈਂਦਾ। ਚਲੋ ਜੀ, ਵਾਹਿਗੁਰੂ ਸਭ ਨੂੰ ਤਰੱਕੀਆਂ ਬਖਸ਼ੇ। ਇਹ ਝੇੜੇ ਤਾਂ ਆਪਣੇ ਹੱਡਾਂ ਦੇ ਨਾਲ ਹੀ ਜਾਣਗੇ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਬਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੱਘਰ ਬੰਨ੍ਹਦਾ ਮੈਂ।